ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਉਮੀਦ ਆ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਤੇ ਇਸ ਵੀਡੀਓ 'ਚ ਆਪਾਂ ਗੱਲਬਾਤ ਕਰਨੀ ਜਿਹੜੀ ਕਣਕ ਪਝੱਤਰ ਕੁ ਦਿਨ ਦੇ ਦਰਮਿਆਨ ਅਕਤੂਬਰ ਐਂਡ 'ਚ ਬੀਜੀ, ਨਵੰਬਰ ਦੇ ਪਹਿਲੇ ਪੰਦਰਵਾੜੇ 'ਚ ਬੀਜੀ, ਕਿਉਂਕਿ ਜਿਹੜੀਆਂ ਨਵੰਬਰ ਐਂਡ ਜਾਂ ਦਸੰਬਰ ਵਾਲੀਆਂ ਕਣਕਾਂ ਨੇ ਉਹਦੇ ਬਾਰੇ ਜਿਹੜਾ ਹੈਗਾ ਜੇ ਫੋਟ ਫਟਾਰੇ ਦੀ ਖਾਤਰ ਕਿਸਾਨ ਵੀਰ ਸਪਰੇਅ ਕਰ ਰਹੇ ਆ। ਅਤੇ ਮੈਂ ਵਾਰ-ਵਾਰ ਬੇਨਤੀ ਕਰਦਾ ਕਿ ਜ਼ਿੰਕ, ਮੈਗਨੀਜ਼, ਸਲਫਰ ਵੱਲ ਖਾਸ ਤਵੱਜੋ ਦਿਓ। ਇਸ ਵਾਰ ਬਹੁਤ ਜ਼ਿਆਦਾ ਜੇ ਆਪਾਂ ਕਹੀਏ ਸ਼ੀਤ ਲਹਿਰ ਜਾਂ ਠੰਡ ਦਾ ਇੰਨਾ ਪ੍ਰਕੋਪ ਨਜ਼ਰ ਨਹੀਂ ਆ ਰਿਹਾ, ਠੰਡ ਬਹੁਤ ਜ਼ਿਆਦਾ ਨਹੀਂ ਪੈ ਰਹੀ ਹੈਗੀ। ਅਤੇ ਇਹ ਹਿਸਾਬ ਨਾਲ ਜੇ ਅੱਗੇ ਫਰਵਰੀ 'ਚ ਤਾਪਮਾਨ ਅੱਪ ਹੋ ਗਿਆ ਨਾ ਅਤੇ ਫਸਲ ਦੇ ਝਾੜ ਨੂੰ ਕਸਾਰਾ ਲੱਗ ਸਕਦਾ। ਇੱਥੇ ਆਪਣਾ ਜਿਹੜਾ ਹੈਗਾ ਤਜਰਬਾ ਜਾਂ ਆਪਣੀ ਜਿਹੜੀ ਦੇਖਭਾਲ ਆ ਉਹ ਕਾਫੀ ਆਪਾਂ ਨੂੰ ਕੰਮ ਦੇਊਗੀ, ਕਿਉਂਕਿ ਮੀਂਹ, ਝੱਖੜ, ਗੜੇਮਾਰੀ ਤੋਂ ਬਿਨਾਂ ਜੇ ਮੌਸਮ 'ਚ ਤਬਦੀਲੀ ਆਉਂਦੀ ਹੈ, ਜੇ ਉਹਦੇ ਵਿੱਚ ਆਪਣਾ ਜਿਹੜੀ ਮਿਹਨਤ ਕੀਤੀ ਹੋਊਗੀ ਤਾਂ ਉੱਥੇ ਝਾੜ ਦਾ ਫਰਕ ਰਹਿੰਦਾ ਹੀ ਰਹਿੰਦਾ ਹੈਗਾ। ਇਹ ਗੱਲ ਨੋਟ ਕਰ ਲਵੋ। ਅਤੇ ਆਪਾਂ ਜਿਹੜੀ ਗੱਲਬਾਤ ਕਰਨੀ ਕਿ ਜਿਹੜੀ ਫਸਲ ਹੁਣ ਗੋਭ 'ਚ ਹੈ, ਜਿਹੜੀ ਪਝੱਤਰ ਦਿਨ ਦੇ ਦਰਮਿਆਨ ਤੁਹਾਡੀ ਕਣਕ ਦੀ ਕੋਈ ਵੀ ਕਿਸਮ ਹੈਗੀ ਹੈ, ਸੱਤਰ ਦਿਨ ਦੇ ਦਰਮਿਆਨ ਹੈ, ਉਹ ਗੋਭ ਭਰ ਰਹੀ ਹੈ, ਝੰਡਾ ਪੱਤਾ ਨਿਕਲਿਆ ਆ ਪਝੱਤਰ ਦਿਨ ਦੇ ਦਰਮਿਆਨ ਅਤੇ ਉਹ ਗੋਭ ਭਰ ਰਹੀ ਹੈ, ਸਿੱਟਾ ਬਣਨਾ ਸ਼ੁਰੂ ਹੋ ਗਿਆ। ਅਤੇ ਇਸ ਸਟੇਜ ਦੇ ਉੱਤੇ ਤੁਸੀਂ ਨਿਸਾਰਾ ਸ਼ੁਰੂ ਹੋਣ ਤੋਂ ਪਹਿਲਾਂ ਪਹਿਲਾਂ ਐਨ ਪੀ ਕੇ ਬਾਰੇ ਕਿਸਾਨ ਵੀਰ ਪੁੱਛਦੇ ਹੁੰਦੇ ਆ ਕਿ ਕਿਹੜਾ ਕਰੀਏ, ਕਿਉਂਕਿ ਕੋਈ ਕਿਸਾਨ ਵੀਰਾਂ ਦਾ ਇੰਟਰਸਟ ਹੁੰਦਾ ਅਸੀਂ ਜ਼ੀਰੋ ਜ਼ੀਰੋ ਪੰਜਾਹ ਕਰਨਾ, ਕੋਈ ਕਿਸਾਨ ਵੀਰ ਕਹਿੰਦੇ ਹੁੰਦੇ ਅਸੀਂ ਜ਼ੀਰੋ ਬਵੰਜਾ ਚੌਂਤੀ ਕਰਨਾ, ਕੋਈ ਕਿਸਾਨ ਵੀਰ ਕਹਿੰਦੇ ਹੁੰਦੇ ਅਸੀਂ ਤੇਰ੍ਹਾਂ ਜ਼ੀਰੋ ਪੰਤਾਲੀ ਕਰਨਾ। ਅਤੇ ਆਪਾਂ ਪਿਛਲੇ ਲੰਬੇ ਸਮੇਂ ਤੋਂ, ਪਿਛਲੇ ਕਈ ਸਾਲਾਂ ਤੋਂ ਤੁਹਾਡੇ ਨਾਲ ਜਿਹੜੀ ਆ ਸਿਫਾਰਸ਼ ਸਾਂਝੀ ਕਰਦੇ ਹਾਂ, ਜਿਹੜੀ ਆਪਾਂ ਬੇਨਤੀ ਕਰਦੇ ਹੁੰਦੇ ਕਿ ਤੇਰ੍ਹਾਂ ਜ਼ੀਰੋ ਪੰਤਾਲੀ ਜਿਹੜਾ ਬੈਸਟ ਐਨ ਪੀ ਕੇ ਹੈ, ਜਿਹੜਾ ਕਿ ਇਸ ਸਟੇਜ ਦੇ ਉੱਤੇ ਤੁਹਾਨੂੰ ਬੈਸਟ ਪਰਫੋਰਮੈਂਸ ਦਿੰਦਾ, ਬਹੁਤ ਵਧੀਆ ਕਾਰਗੁਜ਼ਾਰੀ ਦੇ ਕੇ ਅਤੇ ਫਸਲ ਦੇ ਦਾਣੇ ਦਾ ਵਜ਼ਨ ਵਧਾਉਣ ਦੇ ਵਿੱਚ, ਖਾਸ ਤੌਰ 'ਤੇ ਦਾਣਿਆਂ ਦੀ ਗਿਣਤੀ ਵਧਾਉਣ ਦੇ ਵਿੱਚ, ਦਾਣਿਆਂ ਦਾ ਵਜ਼ਨ ਵਧਾਉਣ ਦੇ ਵਿੱਚ ਮਦਦ ਕਰਦਾ, ਜਿਹਦੇ ਨਾਲ ਝਾੜ 'ਚ ਇਜ਼ਾਫਾ ਮਿਲਦਾ। ਅਤੇ ਪਲੱਸ ਪੱਕਣ ਸਮੇਂ, ਦਾਣਾ ਭਰਨ ਸਮੇਂ ਜਿਹੜਾ ਤਾਪਮਾਨ ਅੱਪ ਹੋਣਾ, ਜਦੋਂ ਨਿਸਾਰੇ ਤੋਂ ਬਾਅਦ ਦਾਣਾ ਭਰਨਾ, ਜਦੋਂ ਤਾਪਮਾਨ ਅੱਪ ਹੋਣਾ ਤਾਂ ਉਹਦੇ ਵਿੱਚ ਫਸਲ ਨੂੰ ਸਟਰੈਸ ਤੋਂ ਬੜਾ ਬਚਾਉਣ ਦੇ ਵਿੱਚ ਮਦਦ ਕਰਦਾ, ਕਿਉਂਕਿ ਇਹ 'ਚ ਨਾਈਟ੍ਰੋਜਨ ਅਤੇ ਪੋਟਾਸ਼ ਬੜੇ ਬੈਲੈਂਸ ਦੇ ਵਿੱਚ ਹੈ। ਬੈਸਟ ਕੰਪਲੈਕਸ ਹੈ ਇਹ, ਤੇਰ੍ਹਾਂ ਪਰਸੈਂਟ ਨਾਈਟ੍ਰੇਟ ਨਾਈਟ੍ਰੋਜਨ ਅਤੇ ਪੰਤਾਲੀ ਪਰਸੈਂਟ ਪੋਟਾਸ਼। ਹੁਣ ਕਈ ਕਿਸਾਨ ਵੀਰ ਕਹਿੰਦੇ ਕਿ ਇਹ ਤਾਂ ਜੀ ਯੂਰੀਆ ਪੈ ਗਿਆ ਜੀ, ਇਹਦੇ ਵਿੱਚ ਤਾਂ ਨਾਈਟ੍ਰੋਜਨ ਹੋ ਗਿਆ। ਬਿਲਕੁਲ ਇਹ ਕਿਸੇ ਕਿਸਮ ਦੀ ਇਹਦੇ ਵਿੱਚ ਤੁਹਾਨੂੰ ਦੁਚਿੱਤੀ ਨਹੀਂ ਹੋਣੀ ਚਾਹੀਦੀ। ਜਿਹੜੀ ਇਹ ਤੇਰ੍ਹਾਂ ਪਰਸੈਂਟ ਨਾਈਟ੍ਰੇਟ ਨਾਈਟ੍ਰੋਜਨ ਹੈ, ਇਹਨੇ ਪਰਫੋਰਮੈਂਸ ਵਧਾਉਣੀ ਹੈ ਜਿਹੜੀ ਤੁਹਾਡੀ ਪੋਟਾਸ਼ ਤੁਸੀਂ ਇਹਦੇ ਨਾਲ ਦੇਣੀ ਹੈਗੀ। ਜਿਹੜੀ ਇਹਦੇ ਵਿੱਚ ਪੋਟਾਸ਼ ਪਈ ਹੈ ਨਾ ਪੰਤਾਲੀ ਪਰਸੈਂਟ, ਉਹਦੀ ਬੈਸਟ ਪਰਫੋਰਮੈਂਸ ਵਾਸਤੇ ਬੈਸਟ ਅਬਜ਼ੋਰਬੈਂਸ ਪਲੱਸ ਜਿਹੜੀ ਜਿੰਨੀ ਕੁ ਨਾਈਟ੍ਰੇਟ ਨਾਈਟ੍ਰੋਜਨ ਇਹਦੇ ਵਿੱਚ ਹੈਗੀ ਆ ਉਹ ਬੈਸਟ ਹੈ ਕਿ ਜਿਹੜੀ ਇਸ ਟਾਈਮ ਦੇ ਉੱਤੇ ਕੋਈ ਸ਼ੂਗਰ ਕੰਟੈਂਟ ਕ੍ਰੀਏਟ ਹੋਣਾ, ਕੋਈ ਪ੍ਰੋਟੀਨ ਕੰਟੈਂਟ ਕ੍ਰੀਏਟ ਹੋਣਾ, ਉਹਦੇ ਵਿੱਚ ਬੜਾ ਇਹ ਜਿਹੜੀ ਹੈਗੀ ਹੈ ਹੈਲਪਫੁੱਲ ਹੁੰਦੀ ਹੈ।
ਜਿਹੜੀ ਜ਼ੀਰੋ ਬਵੰਜਾ ਚੌਂਤੀ ਉਹ 'ਚ ਨਾਈਟ੍ਰੇਟ ਨਾਈਟ੍ਰੋਜਨ ਨਹੀਂ ਹੈ, ਉਹ 'ਚ ਫਾਸਫੋਰਸ ਆ। ਫਾਸਫੋਰਸ ਆ ਜਿਹੜਾ ਉਹ ਤੁਹਾਨੂੰ ਪਤਾ ਕਿ ਜਿਹੜਾ ਥੱਲੇ ਆਪਾਂ ਦਿੱਤਾ ਹੋਇਆ ਉਹ ਅਪਟੇਕ ਫਸਲ ਨੇ ਇਸ ਟਾਈਮ ਤੱਕ ਕਰ ਲਿਆ ਹੁੰਦਾ। ਅਤੇ ਜਿਹੜੇ ਦਾਣੇ ਦੀ ਦਾਣੇ ਭਰਨ ਵਾਸਤੇ ਜਿਹੜਾ ਫੋਟੋਸਿੰਥੈਟ ਆ, ਜਿਹੜਾ ਸਮਾਨ ਇਕੱਠਾ ਕੀਤਾ ਹੋਇਆ ਬੂਟੇ ਨੇ ਆਪਦੇ ਵਿੱਚ ਡਰਾਈ ਮੈਟਰ, ਉਹਦੀ ਮੂਵਮੈਂਟ ਦੇ ਵਿੱਚ ਫਾਸਫੋਰਸ ਦਾ ਰੋਲ ਨਹੀਂ ਹੈਗਾ, ਉਹਦੀ ਮੂਵਮੈਂਟ 'ਚ ਹੈਗਾ ਪੋਟਾਸ਼ ਦਾ ਰੋਲ ਅਤੇ ਬੋਰੋਨ ਜਿਹੜੀ ਡਰਾਈਵਿੰਗ ਫੋਰਸ ਹੈ, ਜਿਹੜੀ ਮਦਦ ਕਰਦੀ ਹੈ ਕਿ ਹੁਣ ਜਿਹੜਾ ਦਾਣਾ ਜਦੋਂ ਸਿੱਟਾ ਨਿਕਲਿਆ ਕਿ ਦਾਣਾ ਭਰਨਾ ਸ਼ੁਰੂ ਹੋ ਗਿਆ ਤਾਂ ਪੋਟਾਸ਼ ਨੂੰ ਡਰਾਈਵ ਕਰਨਾ ਕਿ ਚਲੋ ਹੁਣ ਆਪਾਂ ਜਿਹੜਾ ਸਾਰਾ ਮਟੀਰੀਅਲ ਉਹਨੂੰ ਦਾਣੇ ਦੇ ਵਿੱਚ ਭਰਨਾ ਅਤੇ ਪਲੱਸ ਪੋਲਨ ਨੂੰ ਸਟਰੈਂਥ ਦੇਣ ਵਾਸਤੇ ਬੋਰਨ ਦਾ ਕੰਮ। ਇਸ ਵੀਡੀਓ 'ਚ ਮੈਂ ਸਿਰਫ ਇਹੀ ਗੁਜ਼ਾਰਿਸ਼ ਕਰੂੰਗਾ, ਇਹੀ ਇਹਦੇ ਬਾਰੇ ਆਪਾਂ ਦੱਸਣਾ ਸੀ। ਬੋਰਨ ਬਾਰੇ ਵੱਖਰੀ ਵੀਡੀਓ, ਉੱਲੀ ਨਾਸ਼ਕ ਬਾਰੇ ਵੱਖਰੀ ਵੀਡੀਓ ਪਾਵਾਂਗੇ। ਤੇਰਾਂ ਜ਼ੀਰੋ ਪੰਤਾਲੀ ਦੋ ਪਰਸੈਂਟ ਦੀ ਸਿਫਾਰਸ਼ ਆ, ਦੋ ਕਿੱਲੋ ਸੌ ਲੀਟਰ ਪਾਣੀ, ਚਾਰ ਕਿੱਲੋ ਦੋ ਸੌ ਲੀਟਰ ਪਾਣੀ ਦੇ ਵਿੱਚ। ਅਤੇ ਪਿਛਲੇ ਸਮੇਂ ਦੇ ਵਿੱਚ ਕਿਸਾਨ ਵੀਰ ਕਈ ਵਾਰ ਪੁੱਛਦੇ ਹੁੰਦੇ ਕਿ ਅਸੀਂ ਕਿੱਲੋ ਕਰਨਾ, ਡੇਢ ਕਿੱਲੋ ਕਰਨਾ, ਦੋ ਕਿੱਲੋ ਕਰਨਾ, ਤਾਂ ਤੁਸੀਂ ਕੋਸ਼ਿਸ਼ ਕਰੋ ਕਿ ਡੇਢ ਕੁ ਸੌ ਲੀਟਰ ਪਾਣੀ ਦੇ ਵਿੱਚ ਦੋ ਕਿੱਲੋ, ਢਾਈ ਕਿੱਲੋ ਤੱਕ ਜੇ ਕਰ ਸਕਦੇ, ਕਿਉਂਕਿ ਇਕਨੋਮਿਕਲੀ ਵੀ ਦੇਖਣਾ ਨਾ ਉਹਦਾ ਫਿਰ ਖਰਚਾ ਕਾਫੀ ਵੱਧ ਜਾਂਦਾ। ਤਾਂ ਤੁਸੀਂ ਜੇ ਦੋ ਕਿੱਲੋ ਵੀ ਕਰਦੇ ਆ ਤਾਂ ਬਹੁਤ ਵਧੀਆ ਰਿਜ਼ਲਟ ਮਿਲਦਾ, ਡੇਢ ਕਿੱਲੋ ਕਰਦੇ ਉਹਦਾ ਵੀ ਰਿਜ਼ਲਟ ਮਿਲਦਾ, ਪਰ ਜਿਹੜੀ ਸਿਫਾਰਸ਼ ਹੈ ਉਹ ਹੈਗੀ ਹੈ ਚਾਰ ਕਿੱਲੋ ਦੋ ਸੌ ਲੀਟਰ ਪਾਣੀ ਦੇ ਵਿੱਚ। ਇਹਦੀ ਸਪਰੇਅ ਗੋਭ ਸਮੇਂ ਕਰੋ, ਨਿਸਾਰੇ ਤੋਂ ਪਹਿਲਾਂ ਕਰੋ, ਅਤੇ ਦੂਸਰੀ ਸਪਰੇਅ ਤੁਸੀਂ ਬੂਰ ਪੈਣ ਸਮੇਂ ਕਰ ਸਕਦੇ ਜਾਂ ਮਿਲਕ ਸਟੇਜ 'ਤੇ ਕਰ ਸਕਦੇ, ਉਹ ਤੁਹਾਡੀ ਮਰਜ਼ੀ ਹੈ। ਮੇਰਾ ਕਹਿਣ ਦਾ ਮਤਲਬ ਕਿ ਜੇ ਦੇ ਸਕਦੇ ਸਪਰੇਅ ਕਰਨੀ, ਨਾ ਕਰਨੀ ਤਾਂ ਤੁਹਾਡੀ ਮਰਜ਼ੀ ਹੈ। ਤੁਸੀਂ ਬੋਰੋਨ ਕਰਨਾ, ਤੁਸੀਂ ਐਨ ਪੀ ਕੇ ਕਰਨਾ ਜਾਂ ਨਹੀਂ ਕਰਨਾ, ਜਾਂ ਉੱਲੀ ਨਾਸ਼ਕ ਕਰਨਾ ਜਾਂ ਨਹੀਂ ਕਰਨਾ, ਮਰਜ਼ੀ ਤੁਹਾਡੀ ਆ। ਪਰ ਜੇ ਤੁਸੀਂ ਐਨ ਪੀ ਕੇ ਤੇਰਾਂ ਜ਼ੀਰੋ ਪੰਤਾਲੀ ਗੋਭ ਟਾਈਮ ਅਤੇ ਜੇ ਇੱਕ ਹੋਰ ਜੇ ਕਰਨਾ ਤਾਂ ਬੂਟ ਟਾਈਮ ਜਾਂ ਮਿਲਕ ਸਟੇਜ 'ਤੇ ਕਰੋਗੇ ਤਾਂ ਦਾਣੇ ਦੀ ਕੁਆਲਿਟੀ, ਵਜਨ ਅਤੇ ਝਾੜ ਦਾ ਲਾਜ਼ਮੀ ਫਰਕ ਰਹੂਗਾ। ਜੇ ਨਾਲ ਬੋਰਨ ਆ ਜਿਹੜਾ, ਬੋਰਨ ਅੱਧਾ ਗ੍ਰਾਮ ਜਿਹੜਾ ਲੀਟਰ ਮਗਰ ਪੈਂਦਾ ਤਕਰੀਬਨ ਤਕਰੀਬਨ ਵੀਹ ਪਰਸੈਂਟ ਵਾਲਾ। ਬੋਰੋਨ ਨੇ ਜਿਹੜਾ ਨਾਲ ਇਹਨੂੰ ਡਰਾਈਵ ਕਰਨਾ ਪੋਟਾਸ਼ ਨੂੰ ਕਿ ਸਾਰਾ ਜਿਹੜਾ ਸਟੋਰ ਮਟੀਰੀਅਲ ਹੈ, ਕਾਰਬੋਹਾਈਡਰੇਟਸ ਹੈ, ਅਮਾਈਨੋ ਐਸਿਡ, ਪ੍ਰੋਟੀਨ ਕੰਟੈਂਟ ਹੈ, ਉਹ ਮੂਵਮੈਂਟ ਹੈ ਜਿਹੜੀ ਡਰਾਈ ਮੈਟਰ ਦੀ ਸਾਰੀ ਦਾਣੇ ਵੱਲ ਨੂੰ ਪੂਰਾ ਨਿਚੋੜ ਕੇ ਜਿਹੜਾ ਹੈਗਾ ਉਹਨਾਂ ਨੇ ਡਰਾਈ ਮੈਟਰ ਨੂੰ ਦਾਣੇ ਦੇ ਵਿੱਚ ਭਰ ਦੇਣਾ। ਦਾਣੇ ਦਾ ਵਜ਼ਨ ਅਤੇ ਕੁਆਲਿਟੀ ਹੈ ਉਹ ਸ਼ਾਨਦਾਰ ਬਣ ਜਾਂਦੀ ਹੈ, ਦਾਣਿਆਂ ਦੀ ਗਿਣਤੀ ਵੱਧ ਜਾਂਦੀ ਹੈ ਅਤੇ ਸਿੱਟਾ ਪੂਰਾ ਉੱਪਰ ਤੋਂ ਥੱਲੇ ਤੱਕ ਪੂਰਾ ਦਾਣਿਆਂ ਨਾਲ ਭਰਦਾ। ਇਸ ਕਰਕੇ ਇਹ ਕਰ ਸਕਦੇ ਆ ਤਾਂ ਜ਼ਰੂਰ ਜ਼ਰੂਰ ਕਰੋ, ਫਾਇਦਾ ਹੋਊਗਾ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ। ਖੁਸ਼ ਰਹੋ, ਖੁਸ਼ਹਾਲ ਰਹੋ, ਆਬਾਦ ਰਹੋ।